ਬਠਿੰਡਾ ਜ਼ਿਲ੍ਹੇ ਦੇ ਤਲਵੰਡੀ ਸਾਬੋ ਹਲਕੇ ਦੇ ਅਧੀਨ ਪੈਂਦੇ ਪਿੰਡ ਮਲਕਾਣਾ ਦੇ ਵਿੱਚ ਇੱਕ ਘਰ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਘਰ ਦੇ ਵਿੱਚ ਗੁਰਦੀਪ ਸਿੰਘ ਨਾਮ ਦਾ ਵਿਅਕਤੀ ਰਹਿੰਦਾ ਹੈ ਅਤੇ ਉਸਦੇ ਘਰ ਦੇ ਅੱਗ ਲੱਗਣ ਕਾਰਨ ਪੱਖੇ ਦੇ ਵਿੱਚ ਹੋਇਆ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਇਹ ਬਿਜਲੀ ਦਾ ਸ਼ਾਰਟ ਸਰਕਟ ਪੱਖੇ ਦੇ ਵਿੱਚੋਂ ਉਸ ਵੇਲੇ ਹੋਇਆ ਜਦੋਂ ਘਰ ਦੇ ਤਮਾਮ ਮੈਂਬਰ ਪੱਖੇ ਨੂੰ ਚੱਲਦਾ ਛੱਡ ਕੇ ਕਈ ਦਿਨਾਂ ਦੇ ਲਈ ਆਪਣੇ ਰਿਸ਼ਤੇਦਾਰਾਂ ਦੇ ਘਰ ਹਰਿਆਣਾ ਵਿੱਚ ਚਲੇ ਗਏ ਅਤੇ ਲਗਾਤਾਰ ਪੱਖਾ ਚੱਲਣ ਤੋਂ ਬਾਅਦ ਪੱਖਾ ਸੜ ਗਿਆ ਅਤੇ ਘਰ ਦੇ ਬਾਕੀ ਸਮਾਨ ਨੂੰ ਵੀ ਅੱਗ ਲੱਗ ਗਈ, ਜਿਸ ਤੋਂ ਬਾਅਦ ਘਰ ਦਾ ਕਾਫੀ ਸਮਾਨ ਸੜ ਕੇ ਸੁਆਹ ਹੋ ਗਿਆ। ਗੁਆਂਢੀਆਂ ਨੇ ਦੱਸਿਆ ਕਿ ਅਸੀਂ ਉਹਨਾਂ ਦੀ ਦੀਵਾਰ ਤੋੜੀ ਅਤੇ ਦੀਵਾਰ ਤੋੜ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪਰ ਗਨੀਮਤ ਰਹੀ ਕਿ ਗੈਸ ਸਿਲੰਡਰ ਵੀ ਪਿਆ ਸੀ, ਜਿਸ ਨੂੰ ਅੱਗ ਨਹੀਂ ਲੱਗੀ, ਨਹੀਂ ਤਾਂ ਹੋਰ ਵੱਡਾ ਹਾਦਸਾ ਹੋ ਸਕਦਾ ਸੀ। ਇਸ ਸੰਬੰਧੀ ਪਿੰਡ ਮਲਕਾਣਾ ਦੇ ਸਰਪੰਚ ਵੱਲੋਂ ਜਾਣਕਾਰੀ ਦਿੱਤੀ ਗਈ, ਜਦੋਂ ਅੱਗ ਦਾ ਪਤਾ ਗੁਆਂਢੀਆਂ ਨੂੰ ਲੱਗਿਆ ਤਾਂ ਉਹਨਾਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੇ ਲਈ ਦੀਵਾਰਾਂ ਟੱਪੀਆਂ ਤੇ ਅੱਗ ਤੇ ਕਾਬੂ ਪਾਇਆ ਗਿਆ। ਸਰਪੰਚ ਨੇ ਇਹ ਵੀ ਦੱਸਿਆ ਕਿ ਇਹ ਪਰਿਵਾਰ ਦਿਹਾੜੀ ਮਜ਼ਦੂਰ ਕਰਨ ਵਾਲਾ ਹੈ, ਜੋ ਕਿ ਮਜ਼ਦੂਰੀ ਕਰਕੇ ਆਪਣਾ ਘਰ ਦਾ ਗੁਜ਼ਾਰਾ ਚਲਾਉਂਦਾ ਹੈ, ਪਰ ਹੁਣ ਇਸ ਦਾ ਸਾਰਾ ਘਰ ਦਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਹੈ। ਉਹਨਾਂ ਨੇ ਹੁਣ ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ।
ਪੱਕਾ ਦਾ ਗੁਰਦੀਪ ਹੈ ਇਹਦਾ।
ਅੱਛਾ, ਗੁਰਦੀਪ ਹੈ ਇਹਨਾਂ ਦਾ ਨਾਂ?
ਹਾਂ, ਪੱਕਾ।
ਤੁਸੀਂ ਗੁਆਂਢੀ ਹੋ?
ਹਾਂ, ਗਵਾਂਢੀਆਂ ਨਾਲ ਤਾਂ ਘਰ ਆ, ਤੀਜਾ ਘਰ ਹੀ ਹੈ ਮੇਰਾ ਇੱਧਰ।
ਕਿ ਕੈ ਦਿਨ ਹੋ ਗਏ ਇਹਨਾਂ ਨੂੰ ਗਿਆ ਨੂੰ?
ਇਹਨਾਂ ਨੂੰ ਤਾਂ ਮਹੀਨੇ ਦਾ ਨੇੜੇ ਹੀ ਹੋ ਗਿਆ।
ਮਹੀਨਾ ਹਾਂ ਹੋ ਗਿਆ, ਹੋ ਗਿਆ ਮਹੀਨਾ
ਹੋ ਗਿਆ ਮਹੀਨਾ, ਹੋ ਗਿਆ ਮਹੀਨਾ। ਹਾਂ ਹਾਂ।
ਮਹੀਨਾ ਹੋ ਗਿਆ। ਅੱਜ ਜਦੋਂ ਕੋਈ ਗਾ- ਗੁੱਗ ਲੱਗੀ ਹੈ, ਫੋਨ ਕੀਤਾ ਉਹਨਾਂ ਨੂੰ? ਕੋਈ ਕੀ ਕਹਿੰਦੇ?
ਹਾਂ, ਕੀਤਾ ਸੀ ਉਹਨਾਂ ਦਾ ਮੁੰਡਾ ਕਹਿੰਦਾ ਵੀ ਕਿਰਾਇਆ ਹੈ ਨਹੀਂ ਸਾਡੇ ਕੋਲੇ, ਕੱਲ
ਉਹਨਾਂ ਨੂੰ ਫੋਨ ਕਰਿਆ, ਫੋਨ ਉਹਨਾਂ ਨੇ ਚੱਕੇ ਨਹੀਂ।
ਫੋਨ ਨਹੀਂ ਚੱਕੇ?
ਨੂੰ ਆਇਆ।
ਨਾ, ਜਿਹੜਾ ਛੋਟੇ ਮੁੰਡੇ ਨੂੰ ਫੋਨ ਕਰਿਆ ਉਹ ਆਦਾ ਕਿ ਕੱਲ ਨੂੰ ਆਵਾਂਗੇ ਅਸੀਂ।
ਕਿਉਂ? ਹੂੰ
ਅੱਜ ਇੱਕ ਕਿਰਾਇਆ
ਤੇ ਉਹਨਾਂ ਨੂੰ ਦੱਸਿਆ ਨੀ ਤੁਸੀਂ ਵੀ ਅੱਗ ਲੱਗੀ ਪਈ ਆ ਕੱਲ ਨੂੰ?
ਆਖਿਆ ਉਹਨਾਂ ਨੂੰ ਵੀ
ਹਾਂ,
ਵੀਡੀਓ ਕਾਲ ਕਰਕੇ ਵਿਖਾਇਆ।
ਸਾਡੇ ਕੋਲੇ ਕਿਰਾਇਆ ਹੈ ਨਹੀਂ ਆਦੇ, ਕੱਲ ਨੂੰ ਆਵਾਂਗੇ।
ਨਹੀਂ ਕਿਰਾਇਆ ਫਿਰ ਨਾਲੇ ਕਹਿੰਦੇ ਉਧਰ ਉਹ ਦਿਹਾੜੀ ਕਰਨ ਗਏ ਆ ਕੋਈ।
ਉਹ ਤਾਂ ਹੁਣ ਕੀ ਪਤਾ ਹੁਣ।
ਹਾਂ, ਹੁਣ ਕੀ ਸਮਝ ਆਉਂਦੀ ਆਪਾਂ ਨੂੰ
ਹਾਂ, ਵੀ ਚੱਲ ਅਸੀਂ ਤਾਂ ਹੀ ਆਨੇ ਵੀ ਅੱਗ ਬੁਝਾ ਕੇ ਚੱਲ ਇਹਨਾਂ ਦੇ ਜਿਹੜਾ ਸਮਾਨ ਬਚ ਜੇ।
ਵੀ ਜਦੋਂ ਇੱਥੋਂ ਬੰਦਿਆਂ ਨੇ ਫੋਨ ਕਰਤੇ ਵੀ ਆਪਦਾ ਆ ਕੇ ਘਰ ਪੜਤਾਲਣ ਦੀ ਕਰਨ, ਭਲਾ ਰਿਸ਼ਤੇਦਾਰ ਦਾ ਫੋਨ ਲਿਆਉਣ, ਭਲਾ ਕੋਈ ਹੋਰ ਦਾ ਫੋਨ ਪਿੰਡ 'ਚ ਤਾਂ ਫੜ ਹੀ ਸਕਦੇ ਆ ਆਪਾਂ।
ਹੂੰ
ਜਿਹਦੇ ਕੰਮ ਕਰਦੇ ਆ ਉਹਨੂੰ ਕਹਦੇ ਬਾਈ ਤੇਰਾ ਮੋਟਰਸਾਈਕਲ ਦੇ ਦੇ, ਅਸੀਂ ਜਾ ਸਕਦੇ ਆ ਯਾਰ, ਵੀ ਸਾਡੇ ਤਾਂ ਅੱਗ ਲੱਗ ਗਈ।
ਹੂੰ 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 ਚਲੋ। ਅੱਛਾ, ਪਹਿਲਾਂ ਵੀ ਬੁਝਾ ਕੇ ਗਏ ਸੀ ਅੱਗ ਤੁਸੀਂ?
ਪਹਿਲਾਂ ਬੁਝਾ ਕੇ ਗਏ ਆ, ਦੁਬਾਰੇ ਆਪੇ ਫੇਰ ਚੱਲ ਪਈ ਹੌਲੀ ਹੌਲੀ।
ਹੁਣ ਦੁਬਾਰੇ ਫੇਰ ਚੱਲ ਪਈ। ਹੁਣ ਉਹ ਕ- ਕੱਢੀ ਜਾਂਦੇ ਹੋ, ਕੱਪੜੇ ਕੱਢ ਰਹੇ ਹੋ?
ਕੱਪੜੇ ਕੱਢ ਰਹੇ ਆ, ਜਿਹੜਾ ਕੱਪੜਾ ਕੱਢਤਾ, ਮੰਜੇ ਭਰੇ ਪਏ ਆ, ਮੱਚੇ ਅੱਡ ਕਰਤੇ, ਦੂਜੇ ਅੱਡ ਕਰਤੇ।
ਹੂੰ। ਕਿਹਦਾ ਕਿਹਦਾ ਘਰ ਹੈ ਜੀ ਇਹ?
ਇਹ ਪਾਉ ਦਾ।
ਕੀ ਨਾਮ ਉਹਨਾਂ ਦਾ, ਹੋਰ ਕੀ ਕਹਿੰਦੇ ਪਿੰਡ 'ਚ?
ਉਹ ਪਾਉ ਕਹਿੰਦੇ ਆ ਪਿੰਡ ਚ ਵੀ।
ਅੱਛਾ, ਤੁਸੀਂ ਗਵਾਂਢੀ ਹੋ?
ਗੀਤੋ ਦਾ ਜਮਾਈ ਹੈ, ਗੀਤੋ ਦਾ ਜਮਾਈ ਹੈ।
ਗਵਾਂਢੀ ਹੋ ਤੁਸੀਂ? ਗਵਾਂਢੀ ਹੋ ਤੁਸੀਂ ਇਹਨਾਂ ਦੇ?
ਹਾਂ, ਪਰ ਇਹ ਲੱਗੀ ਇੱਕ ਵਜੇ ਬਈ।
ਕਦੋਂ ਕੁ ਲੱਗੀ ਸੀ ਅੱਗ ਇਹ? ਇੱਕ ਵਜੇ ਲੱਗੀ ਹੈ।
ਹਾਂ, ਸਾਨੂੰ ਪਤਾ ਲੱਗਾ ਜਦੋਂ ਉਹ ਰੋਸ਼ਨਦਾਨ ਵਿੱਚ ਦੀ ਧੂੰਆਂ ਆਇਆ, ਇੱਕੋ ਪਿਛਲਾ ਭਾਈ ਜਿਹੜਾ ਮੈਂਗਲ ਹੈਗਾ ਉਹ ਆਇਆ ਸੀਗਾ, ਉਹਨੇ ਆ ਕੇ ਸਾਨੂੰ ਬੋਲ ਮਾਰਿਆ ਤੇ ਉਧਰੋਂ ਮੈਂ ਨਿਕਲਿਆ ਬਾਹਰ, ਫਿਰ ਪਤਾ ਲੱਗਿਆ ਸਾਨੂੰ।
ਕਿਵੇਂ ਪਤਾ ਲੱਗਿਆ ਫਿਰ ਤੁਹਾਨੂੰ? ਹੂੰ ਇਹ ਫਿਰ ਕਿੱਧਰ ਗਏ ਆ ਘਰ ਵਾਲੇ?
ਇਹ ਹੈਗਾ ਜਿਹੜਾ ਪਤਾ ਨਹੀਂ ਕਿਹੜਾ ਪਿੰਡ ਵੱਜਦਾ, ਸਰਸੇ ਦੇ ਕੋਲੇ ਆ।
ਅੱਛਾ, ਕੋਈ ਊਂ ਕਿਸੇ ਪ੍ਰੋਗਰਾਮ ਤੇ ਗਏ ਆ ਕਿ ਵੈਸੇ ਹੀ ਗਏ?
ਨਹੀਂ, ਦਿਹਾੜੀ ਕਰਨ ਗਏ ਸੀਗੇ, ਦਿਹਾੜੀ ਕਰਨ ਗਏ।
ਅੱਛਾ, ਦਿਹਾੜੀ ਕਰਨ ਗਏ ਆ। ਇੱਥੇ ਨਹੀਂ ਦਿਹਾੜੀ ਕਰਦੇ?
ਨਹੀਂ, ਹਾਂ, ਭਾਊ ਆਪ ਲੈ ਕੇ ਆ ਕੇ ਲੈ ਕੇ ਗਿਆਗਾ।
ਅੱਛਾ, ਇੱਥੇ ਨਹੀਂ ਕਰਦੇ। ਨਹੀਂ, ਤੁਹਾਡਾ ਘਰ ਆਹ ਸਾਹਮਣੇ ਵਾਲਾ ਹੀ?
ਹਾਂ, ਸਾਡਾ ਹੀ ਹੈ।
ਅੱਛਾ, ਫਿਰ ਬਾਹਰ ਤਾਂ ਉਹਨਾਂ ਦੇ ਜਿੰਦੇ ਲੱਗੇ ਹੋਏ ਆ, ਫਿਰ ਤੁਸੀਂ ਕਿਵੇਂ ਆਏ?
ਅਸੀਂ ਆਹ ਕੰਧ ਸਿੱਟੀ ਆ ਫਿਰ ਬਾਈ।
ਕੰਧ ਦਾ ਸਿੱਟਾ ਵਾਲੀ ਇੱਧਰ ਦੀ ਟੱਪੇ।
ਹਾਂ, ਇਹ ਕੰਧ ਫਿਰ ਜਦੋਂ ਟੱਪਣ ਨੂੰ ਕਿਸੇ ਪਾਸੇ ਥਾਂ ਨਹੀਂ ਸੀਗਾ, ਫਿਰ ਅਸੀਂ ਇੱਥੋਂ ਦੀ ਇੱਕ ਸਿੱਟ ਕੇ ਮੁੰਡੇ ਸੀ ਨਾਲ, ਉਹਨਾਂ ਨੇ ਫਿਰ ਧੱਕਾ ਮਾਰਿਆ, ਡਿੱਗ ਪਈ ਕੰਧ, ਫਿਰ ਆਏ ਇੱਧਰ ਦੀ।
ਹੂੰ ਹੂੰ ਕੋਈ ਸਿਲੰਡਰ ਕੱਪਾ ਵੀ ਸੀਗਾ?
ਸਿਲੰਡਰ ਪਏ ਸੀ ਅੰਦਰ ਦੇ, ਇੱਧਰ ਵੀ ਪਿਆ ਗਾ, ਉੱਧਰ ਵੀ ਪਿਆ ਸੀਗਾ ਸਿਲੰਡਰ।
ਸਿਲੰਡਰ ਸੀਗੇ, ਬਚਤ ਰਹਿ ਗਈ ਮੰਨ ਲਓ ਹਨਾ।
ਹਾਂ, ਉਹ ਹੁਣ ਤੁਸੀਂ ਕੱਢਿਆ। ਹਾਂ।
ਸਰਪੰਚ ਸਾਹਿਬ, ਕੀ ਗੱਲ ਹੋਈ ਹੈ?
ਇਹਦੇ ਪਰਿਵਾਰ ਇੱਥੇ ਰਹਿੰਦਾ ਸੀਗਾ, ਇਹ ਕੋਈ ਲੇਬਰ ਵਗੈਰਾ ਕਰਨਾ ਕਿੱਥੋਂ ਕਿਤੇ
ਹੂੰ
ਆਹ ਸਿਲੰਡਰ ਉਧਰ ਰੱਖ ਦਿਓ ਤੁਹਾਡੇ ਘਰ ਨੂੰ।
ਦੂਰ ਹਰਿਆਣਾ 'ਚ ਕਿਸੇ ਗਿਆ ਹੋਇਆ ਸੀ ਪਿਛਲੇ ਕਾਫੀ ਦਿਨਾਂ ਤੋਂ।
ਹੂੰ ਹੂੰ।
ਕੋਈ ਗਲਤੀ ਨਾਲ ਇਹਨਾਂ ਦੀ ਲਾਈਟ ਜਾਂ ਪੱਖਾ ਵਗੈਰਾ ਚੱਲਦਾ ਰਹਿ ਗਿਆ, ਜਿਹੜਾ ਲਗਾਤਾਰ ਹੀ ਚੱਲੀ ਗਿਆ ਤੇ ਉਹਦੇ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ, ਜਿਹੜਾ ਇਹਦਾ ਨੁਕਸਾਨ ਹੋ ਗਿਆ ਕਾਫੀ। ਇਹ ਗੁਆਂਢੀਆਂ ਨੇ ਕੰਧਾਂ ਕੁੰਧਾਂ ਉੱਪਰ ਦੀ ਲੰਘ ਕੇ ਆ ਕੇ ਅੱਗ ਬੁਝਾਈ ਹੈ ਤੇ ਇਹਨਾਂ ਨੇ ਮੌਕੇ ਤੇ ਬੁਲਾਇਆ ਸੀਗਾ, ਮੌਕੇ ਤੇ ਆ ਕੇ ਸਾਰਾ ਦੇਖ ਲਿਆ।
ਕੀ ਕਹਿੰਦੇ ਹੁਣ ਉਹਨਾਂ ਨਾਲ ਗੱਲਬਾਤ ਹੋਈ ਪਰਿਵਾਰ ਨਾਲ ਜੀ?
ਉਹਨਾਂ ਨੂੰ ਫੋਨ ਕਰਿਆ, ਉਹ ਕਹਿੰਦੇ ਅਸੀਂ ਆ ਰਹੇ ਹਾਂ।
ਹੂੰ। ਠੀਕ ਹੈ।
Aone punjabi TV ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ।